ਔਰ ਇਹਨਾਂ ਇੰਟਰਸਟਿੰਗ ਅਲਾਇੰਸ ਦੱਸਦਾ, ਤੁਸੀਂ ਤਾਂ ਵੇਟ ਕਰੀ ਜਾਂਦੇ ਹੋ ਵੀ ਅਕਾਲੀ ਦਲ ਦਾ ਬੀਜੇਪੀ ਨਾਲ ਹੋਊ ਜਾਂ ਨਹੀਂ। ਜਿਹੜਾ ਥੱਲੇ ਹੋਇਆ ਹੋਇਆ ਲੋਕਾਂ ਵੱਲੋਂ ਮੈਨੂੰ ਜਿਹੜਾ ਆ ਰਿਹਾ ਅਲਾਇੰਸ ਤਾਂ ਬਹੁਤ ਵੱਡਾ ਹੋਇਆ ਹੋਇਆ। ਕਈ ਉਮੀਦਵਾਰ ਇਦਾਂ ਦੇ ਵੀ ਨੇ ਜਿਹੜੇ ਜਿਹਦੇ ਵਾਸਤੇ ਤਿੰਨੇ ਪਾਰਟੀਆਂ ਪ੍ਰਚਾਰ ਕਰਦੀਆਂ ਨੇ। ਦਸ ਤੋਂ ਬਾਰਾਂ ਸਵੇਰੇ ਬੀਜੇਪੀ ਪ੍ਰਚਾਰ ਕਰਕੇ ਆਉਂਦੀ ਸੀ ਉਹਦੇ ਵਾਸਤੇ ਹੀ, ਇੱਕ ਤੋਂ ਤਿੰਨ ਕਾਂਗਰਸ ਜਾਂਦੀ ਸੀ, ਫਿਰ ਚਾਰ ਤੋਂ ਸੱਤ ਅਕਾਲੀ ਦਲ ਵਾਲੇ ਪ੍ਰਚਾਰ ਕਰਦੇ ਉਸੇ ਬੰਦੇ ਵਾਸਤੇ, ਕਿਉਂਕਿ ਬੰਦਾ ਲੱਭਿਆ ਨਹੀਂ, aam admi party ਵਾਲੇ ਨਾਲ ਜਾ ਨਹੀਂ ਸਕਦੇ, ਕਹਿੰਦੇ ਵਿਹਲਾ ਛੱਡਦੇ ਨਹੀਂ, ਚਲੋ ਇਸੇ 'ਚ ਹੀ ਹਿੱਸਾ ਪਾ ਲੈਂਦੇ ਹਾਂ। ਬਹੁਤ ਸਾਰੇ ਇਸ ਤਰ੍ਹਾਂ ਦੇ ਸਾਂਝੇ ਉਮੀਦਵਾਰ ਨੇ ਤਿੰਨੇ ਪਾਰਟੀਆਂ ਦੇ। ਆਹ ਹਾਲਾਤ ਨੇ ਇਹਨਾਂ ਦੇ। ਚੰਨੀ ਸਾਹਿਬ, ਤੁਸੀਂ ਲੋਕਾਂ 'ਚ ਤਾਂ ਕਦੇ ਗਏ ਨਹੀਂ, ਕਾਂਗਰਸ ਵਾਲੇ ਸਾਰੇ ਤੁਸੀਂ ਤੁਸੀਂ ਤਾਂ ਉਡੀਕੀ ਜਾਂਦੇ ਹੋ ਪੰਜ ਸਾਲ ਬਾਅਦ ਸਾਡੀ ਵਾਰੀ ਆਊਗੀ, ਲੋਕ ਸਾਨੂੰ ਵਾਰੀ ਦਿੰਦੇ ਹੁੰਦੇ ਆ। ਉਹ ਵਾਰੀਆਂ ਵਾਲੇ ਦਿਨ ਚਲੇ ਗਏ। ਉੱਪਰ ਵੀ ਤੁਸੀਂ ਪਿਛਲੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਛੱਬੀ ਹੋ ਗਈ, ਹੁਣ ਬਾਰਾਂ ਸਾਲ ਹੋ ਗਏ, ਉੱਪਰ ਵੀ ਉਡੀਕੀ ਜਾਂਦੇ ਹੋ ਸਾਡੀ ਵਾਰੀ ਆਊਗੀ। ਚੰਨੀ ਸਾਹਿਬ, ਤੁਸੀਂ ਲੈਣਾ ਕੀ ਹੈ ਨਾਲੇ ਲੋਕਾਂ ਦੇ ਵੋਟਾਂ ਤੋਂ? ਉੱਥੇ ਥੋੜਾ ਨਿਲਾਮ ਘਰ ਖੁੱਲਿਆ ਹੋਇਆ ਉੱਥੇ ਕਾਂਗਰਸ ਦਾ, ਉੱਥੇ ਪਰਚੀਆਂ ਨਿਕਲੀ ਜਾਂਦੀਆਂ ਨੇ, ਤੁਸੀਂ ਆਪਣੀਆਂ ਪਰਚੀਆਂ ਪੁਰਚੀਆਂ ਪਾਓ ਉੱਥੇ ਜਾ ਕੇ। ਜੇ ਪਹਿਲਾਂ ਕਿਸੇ ਹੋਰ ਨੂੰ ਨਿਕਲੀ ਕੁਰਸੀ ਸੀਐਮ ਦੀ, ਕੋਈ ਰੇਟ ਚੱਕ ਵੱਧ ਚੱਕਦਾ ਕਿਸੇ ਨੇ, ਫਿਰ ਕੀ ਕਰੋਗੇ ਤੁਸੀਂ? ਉੱਥੇ ਜਾ ਕੇ ਗੌਰ ਰੱਖੋ, ਉੱਥੇ ਕੋਈ ਐਂ ਪਰਚੀ ਵੱਧ ਪਾ ਗਿਆ, ਕੋਈ ਚਾਰ ਪਾ ਦੂ, ਪੰਜ ਪਾ ਦੂਗਾ ਕੋਈ। ਜੇ ਸੀਐਮ ਦੀ ਨਹੀਂ ਮਿਲਦੀ, ਦੋ ਡਿਪਟੀ ਸੀਐਮ ਦਾ ਪੈਕੇਜ ਦੇਖ ਲਓ ਵੀ ਦੋ ਡਿਪਟੀ ਸੀਐਮ ਕਿੰਨੇ ਚ ਦਿੰਦੇ ਹੋ ਜੀ। ਉੱਥੇ ਲੱਗਿਆ ਹੋਇਆ, ਉੱਥੇ ਨਿਲਾਮੀ ਲੱਗੀ ਹੋਈ ਆ, ਤੁਸੀਂ ਇੱਥੇ ਫਿਰਦੇ ਹੋ ਵੋਟਾਂ ਦੀਆਂ ਗੱਲਾਂ ਕਰਦੇ। ਤੁਸੀਂ ਕੀ ਲੈਣਾ ਲੋਕਾਂ ਤੋਂ? ਤੁਸੀਂ ਲੋਕਾਂ ਦੇ ਮਸਲਿਆਂ 'ਚ ਕਦੇ ਆਏ ਤਾਂ ਹੈ ਨਹੀਂ।